ਆਖਦੇ ਉੱਥੇ ਫਿਰ ਕੀ ਬਖਸ਼ਿਸ਼ਾਂ ਹੁੰਦੀਆਂ? ਸ਼ਲੋਕ ਮਹੱਲਾ ਪੰਜਵਾਂ। ਤਿੰਨਾ ਭੁੱਖ ਨਾ ਕਾ ਰਹੀ, ਜਿਸ ਦਾ ਪ੍ਰਭ ਹੈ ਸੋਏ। ਆਖਿਆ ਉਹਨਾਂ ਦੀ ਭੁੱਖ ਮਿਟ ਜਾਂਦੀ ਹੈ, ਉਹਨਾਂ ਦੀ ਭੁੱਖ ਦੂਰ ਹੋ ਜਾਂਦੀ ਹੈ ਜਿਨ੍ਹਾਂ ਦਾ ਪਿਆਰਾ ਬਣ ਜਾਏ। ਤੇ ਅਸੀਂ ਜਪਜੀ ਸਾਹਿਬ ਦਾ ਪਾਠ ਜਦੋਂ ਕਰਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉੱਥੇ ਕਿਰਪਾ ਕੀਤੀ। ਫਿਰ ਜਿਹੜੇ ਦਾਨੇ ਸੱਜਣ ਹਨ, ਉਹਨਾਂ ਨੇ ਵੀ ਇਸ ਗੱਲ ਦਾ ਵਿਸ਼ਲੇਸ਼ਣ ਕੀਤਾ। ਉਹਨਾਂ ਨੇ ਆਖਿਆ ਵੀ ਜੇ ਬੰਦੇ ਢਿੱਡ ਦੀ ਭੁੱਖ ਹੋਵੇ, ਕਿਸੇ ਪਦਾਰਥ ਦੀ ਲੋੜ ਹੋਵੇ, ਉਹ ਪਦਾਰਥ ਮਿਲ ਜਾਏ, ਭੋਜਨ ਮਿਲ ਜਾਏ ਤੇ ਭੁੱਖ ਮਿਟ ਜਾਂਦੀ ਹੈ। ਪਰ ਜੇ ਬੰਦੇ ਦੀ ਨੀਤ ਭੁੱਖੀ ਹੋ ਜਾਏ, ਉੱਥੇ ਫਿਰ ਸਾਹਿਬ ਨੇ ਆਖਿਆ, ਭੁੱਖਿਆਂ ਭੁੱਖ ਨਾ ਉਤਰੈ, ਜੇ ਬੰਨਾ ਪੁਰੀਆਂ ਭਾਰ। ਫਿਰ ਤੇ ਕਹਿੰਦੇ ਭਾਵੇਂ ਪੰਡਾਂ ਬੰਨ੍ਹ ਕੇ ਰੱਖ ਲੈ, ਪਰ ਭੁੱਖ ਪੂਰੀ ਨਹੀਂ ਹੋਣੀ, ਕਿਉਂਕਿ ਨੀਤ ਦੀ ਭੁੱਖ ਹੈ ਨਾ। ਉੱਥੇ ਫਿਰ ਜਿੰਨਾ ਕੁਝ ਮਰਜ਼ੀ ਖਾ ਲੈ, ਜੋ ਕੁਝ ਮਰਜ਼ੀ ਉਹਨੂੰ ਮਿਲ ਜਾਏ, ਉਹਦੀ ਭੁੱਖ ਤਾਂ ਉਮਰ ਪੂਰੀ ਨਹੀਂ ਹੋਣੀ। ਤੇ ਐਸੇ ਲੋਕ ਸਾਡੇ ਇਰਦ ਗਿਰਦ ਬਹੁਤੇ ਖੇਤਰਾਂ 'ਚ ਹਨ, ਜਿਨ੍ਹਾਂ ਨੂੰ ਘਾਟ ਤੇ ਪਰਮੇਸ਼ਰ ਨੇ ਕੋਈ ਨਹੀਂ ਰੱਖੀ, ਪਰ ਉਹਨਾਂ ਦੀ ਨੀਤ ਵਿੱਚ ਭੁੱਖ ਆ ਗਈ ਹੈ। ਇਸ ਕਰਕੇ ਉਹ ਦੂਜਿਆਂ ਦੇ ਮੂੰਹ ਦੀ ਬੁਰਕੀ ਵੀ ਖੋਹ ਕੇ ਖਾ ਜਾਂਦੇ ਆ। ਉਹ ਉਹਨਾਂ ਦਾ ਪਦਾਰਥ ਵੀ ਖਾ ਜਾਂਦੇ ਜਿਹੜਾ ਕਿਸੇ ਗਰੀਬ ਦੇ, ਕਿਸੇ ਲੋੜਵੰਦ ਦੇ ਬੱਚਿਆਂ ਦੇ ਮੁਖ ਤੱਕ ਪਹੁੰਚਣਾ ਸੀ, ਉਹ ਵੀ ਉਹਨਾਂ ਦੇ ਢਿੱਡਾਂ 'ਚ ਪਹੁੰਚ ਜਾਂਦਾ। ਪਰ ਮਾਫ ਕਰਿਓ, ਭੁੱਖ ਉਹਨਾਂ ਦੀ ਫਿਰ ਵੀ ਪੂਰੀ ਨਹੀਂ ਹੁੰਦੀ। ਸਤਿਗੁਰੂ ਗੁਰੂ ਨਾਨਕ ਸਾਹਿਬ ਉਦਾਸੀਆਂ ਦੌਰਾਨ ਇੱਕ ਨਗਰ ਵਿੱਚ ਜਾਂਦੇ ਆ, ਕਿਉਂਕਿ ਮਹਾਰਾਜ ਜਿੱਥੇ ਵੀ ਜਾਂਦੇ ਉਸ ਨਗਰ ਦੇ ਬਾਹਰ ਉਤਾਰਾ ਕਰਦੇ। ਉੱਥੇ ਫਿਰ ਸਤਿਗੁਰੂ ਜੀ ਸਵੇਰ ਸ਼ਾਮ ਭਾਈ ਮਰਦਾਨਾ ਜੀ ਦੇ ਨਾਲ ਪਰਮੇਸ਼ਰ ਦੀ ਕਰਤੇ ਦੀ ਸਿਫਤ ਗਾਉਂਦੇ ਆ। ਤੇ ਸਾਹਿਬ ਦੇ ਕੋਲ ਨੇੜੇ ਤੇੜੇ ਦੇ ਜਿਹੜੇ ਮਹਾਰਾਜ ਨੂੰ ਪਿਆਰ ਕਰਦੇ ਆ, ਉਹ ਆ ਕੇ ਹਜ਼ੂਰ ਦੇ ਕੋਲ ਜੁੜਦੇ ਆ। ਤੇ ਐਸੇ ਵੀ ਹਨ ਜਿਹੜੇ ਪਿਛਲੇ ਨਗਰ ਤੋਂ ਅਗਲੇ ਪਿੰਡ ਤੱਕ ਜਾਂਦੇ ਆ, ਇੱਕ ਦੋ ਪਿੰਡਾਂ ਤੱਕ ਜਾ ਕੇ ਮਹਾਰਾਜ ਦੀ ਸੰਗਤ ਕਰਦੇ ਤੇ ਵਾਪਸ।